ਪਿਛਲੇ ਦਿਨੀ Virsa Singh Valtoha ਹੋਣਾ ਵੱਲੋਂ ਰਾਧਾ ਸੁਆਮੀ ਡੇਰੇ ਦੇ ਵਿੱਚ ਜਿਹੜੀ ਹੈ ਸ਼ਿਰਕਤ ਕੀਤੀ ਗਈ।
ਉਹਨਾਂ ਦਾ ਕੈਂਡੀਡੇਟ ਰਾਧਾ ਸੁਆਮੀ ਡੇਰੇ 'ਚ ਜਾ ਕੇ ਉਹਦੇ ਨਾਲ ਢਿੱਲੋਂ ਸਾਹਿਬ ਨਾਲ ਜਿਹੜੀਆਂ ਫੋਟੋਆਂ ਖਿਚਵਾ ਰਹੇ ਹਨ।
ਫੋਟੋਆਂ ਖਿਚਾਉਂਦਾ ਜੀ।
ਸੋ ਇਹ ਰੀਅਲ ਪੰਥਕ ਹੋਣ ਦਾ ਸਿਰਫ ਢੋਂਗ ਜਿਹੜਾ ਉਹ ਕਰ ਰਹੇ ਹੈਗੇ।
ਹੂੰ ਹੂੰ
ਸੋ ਅਕਾਲੀ ਲੀਡਰਸ਼ਿਪ ਨੂੰ ਵੀ ਸਿਰਫ ਮੌਕੇ ਦੀ ਨਜ਼ਾਕਤ ਦੇਖਦਿਆਂ ਸਿੱਖੀ ਸਿਧਾਂਤਾਂ ਨਾਲ ਜਿਹੜਾ ਹੈਗਾ ਉਹ ਸਮਝੌਤਾ ਨਹੀਂ ਕਰਨਾ ਚਾਹੀਦਾ।
ਦੂਜੇ ਬੰਨੇ ਗੱਲਬਾਤ ਕਰ ਲੈਨੇ ਖਡੂਰ ਸਾਹਿਬ ਦੀ ਸੀਟ ਦੀ ਕਿ ਕਿਹੋ ਜਿਹੀਆਂ ਸੰਭਾਵਨਾਵਾਂ ਨੇ।
ਕਾਂਗਰਸ ਦੀ 4.5 ਕੰਸਿਸਟੈਂਟ ਰਹਿੰਦੀ ਆ, ਔਰ ਤੁਸੀਂ ਕਰ ਲਓ ਵੀ ਭਾਈ Amritpal Singh ਵਾਲੇ ਫੈਕਟਰ ਨਾਲ ਕਾਂਗਰਸ ਦੀ ਵੀ 50,000 ਵੋਟ ਟੁੱਟ ਕੇ ਭਾਈ Amritpal Singh ਕੋਲ ਆਉਂਦੀ ਹੈਗੀ ਆ।
ਜੀ। ਹੂੰ ਟੁੱਟ ਜਾਂਦੀਆਂ ਜੀ। ਜੀ।
ਤਾਂ ਵੀ ਆਪਾਂ ਬੀਬੀ ਖਾਲੜਾ ਵਾਲੀ ਵੋਟ ਤੋਂ ਜੇ ਸਪੋਰਟ ਕਰਕੇ ਚੱਲੀਏ, 2,25,000-30,000 ਵਾਲੀ ਚੋਂ 50,000 ਇਹ ਕਾਂਗਰਸ ਦੀ ਟੁੱਟਦੀ ਆ, ਲੱਖ ਸਵਾ ਲੱਖ ਜੇ ਉਹਦੀ ਵੀ ਟੁੱਟਦੀ ਹੈਗੀ ਅਕਾਲੀ ਦਲ ਦੀ ਵੀ, ਤੇ ਫਿਰ ਵੀ ਕਿੱਥੇ ਵੋਟ ਪੈਂਦੀ ਹੈਗੀ ਆ।
ਹੂੰ ਜੀ ਜੀ। ਹੂੰ ਜੀ ਜੀ। 3 3.25 ਲੱਖ ਵੋਟ ਜਿਹੜੀ ਆ ਪੈਂਦੀ ਹੈਗੀ।
ਅਕਾਲੀ ਦਲ ਲਈ ਉਹ ਬਹੁਤ ਕਰੂਸ਼ੀਅਲ ਹੁੰਦੀ ਆ। ਰਾਤੋਂ ਰਾਤ ਉਹ ਪਿੰਡਾਂ ਵਿੱਚ ਉਹਨਾਂ ਦੇ ਵਰਕਰ ਜਾਂਦੇ ਆ ਔਰ ਵੋਟਾਂ ਤੋੜਨ ਦੇ ਉਹ ਸਭ ਤੋਂ ਵੱਡੇ ਮਾਹਰ ਮੰਨੇ ਜਾਂਦੇ ਆ, ਪ੍ਰਕਾਸ਼ ਸਿੰਘ ਬਾਦਲ ਵਾਲੀ ਪਾਰਟੀ ਹੈ ਜਿਹੜੀ।
ਹੂੰ ਪਿਛਲੇ ਦਿਨੀ Virsa Singh Valtoha ਹੋਣਾ ਵੱਲੋਂ ਰਾਧਾ ਸੁਆਮੀ ਡੇਰੇ ਦੇ ਵਿੱਚ ਜਿਹੜੀ ਹੈ ਸ਼ਿਰਕਤ ਕੀਤੀ ਗਈ। ਬਹੁਤ ਸਾਰੇ ਪੰਥਕ ਹਲਕਿਆਂ ਦੇ ਵਿੱਚ ਇਸ ਨੂੰ ਲੈ ਕੇ ਇਸ ਦਾ ਵਿਰੋਧ ਵੀ ਹੋ ਰਿਹਾ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ? ਡੇਰਾਵਾਦ ਦੇ ਨਾਲ ਹਮੇਸ਼ਾ ਤੋਂ ਹੀ, ਖਾਸ ਕਰਕੇ ਜੇ ਆਪਾਂ ਮੌਜੂਦਾ ਸਮੇਂ ਦੀ ਗੱਲ ਕਰ ਲਈਏ, ਜਦੋਂ ਤੋਂ ਕਹੀਏ ਵੀ ਸਿੱਖ ਗੁਲਾਮ ਹੁੰਦੇ ਨੇ ਜਾਂ ਜਦੋਂ ਤੋਂ ਸ਼ੇਰੇ Punjab ਸਰਦਾਰ ਰਣਜੀਤ ਸਿੰਘ ਦਾ ਰਾਜ ਜਾਂਦਾ ਹੈਗਾ, ਉਸ ਤੋਂ ਬਾਅਦ ਤੁਸੀਂ ਦੇਖਿਆ ਕਿ ਕਿਵੇਂ ਹੌਲੀ ਹੌਲੀ ਡੇਰੇ ਡੇਰੇ ਨੇ Punjab ਦੇ ਆਲੇ ਦੁਆਲੇ, Punjab ਦੀਆਂ ਸੱਥਾਂ ਦੇ ਵਿੱਚ ਐਸਟੈਬਲਿਸ਼ ਕੀਤੇ ਗਏ। ਇੱਕ ਵੱਡਾ ਜਿਹੜਾ ਸੰਘਰਸ਼ ਹੈਗਾ ਇਹ ਮੁੱਖ ਧਾਰਾ ਦਾ ਇਹਨਾਂ ਦੇ ਨਾਲ ਰਿਹਾ ਹੈਗਾ ਕਿ ਕਿਵੇਂ ਜਿਹੜਾ ਹੈਗਾ ਸਿੱਖ ਜਿਹੜਾ ਹੈਗਾ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਦੇ ਜਾਂ ਸਿੱਖ ਨੂੰ ਐਕਸੈਪਟ ਨਹੀਂ ਕਰਦੇ। ਉੱਥੇ ਜਾਣਾ, ਦੂਜੇ ਬੰਨੇ ਪੰਥਕ ਕਹਿਣਾ, ਕੀ ਇਹ ਕਨਫਿਊਜ਼ਨ ਕ੍ਰੀਏਟ ਕੀਤੀ ਜਾ ਰਹੀ ਜਾਂ ਸਿਰਫ ਵੋਟ ਪੋਲਿਟਿਕਸ ਹੈ?
ਹਾਂ, ਵੋਟ ਪੋਲਿਟਿਕਸ ਆ ਜੀ। ਸੋ ਹੁਣ ਸੁਖਬੀਰ ਸਿੰਘ ਬਾਦਲ ਆਪਾਂ ਜਿਹੜੀ ਗੱਲ ਕਰੀਏ, ਉੱਥੇ ਕਹਿ ਰਹੇ ਵੀ ਅਸੀਂ ਪੰਥਕ ਆ, ਤੇ ਉਸੇ ਦਿਨ ਹੀ ਉਹਨਾਂ ਦਾ ਕੈਂਡੀਡੇਟ ਰਾਧਾ ਸੁਆਮੀ ਡੇਰੇ 'ਚ ਜਾ ਕੇ ਉਹਦੇ ਨਾਲ ਢਿੱਲੋਂ ਸਾਹਿਬ ਨਾਲ ਜਿਹੜੀਆਂ ਫੋਟੋਆਂ ਖਿਚਵਾ ਰਹੇ ਹਨ।
ਹੂੰ ਹੂੰ ਫੋਟੋਆਂ ਖਿਚਾਉਂਦਾ ਜੀ।
ਸੋ ਇਹ ਰੀਅਲ ਪੰਥਕ ਹੋਣ ਦਾ ਸਿਰਫ ਢੋਂਗ ਜਿਹੜਾ ਉਹ ਕਰ ਰਹੇ ਹੈਗੇ।
ਹੂੰ ਹੂੰ
ਸੋ ਅਕਾਲੀ ਦਲ ਨੂੰ ਰਿਐਲਿਟੀ ਵਿੱਚ ਅਕਾਲੀ ਦਲ ਦਾ ਵਿਸ਼ਵਾਸ ਤਾਂ ਹੀ ਗੁਆਚ ਚੁੱਕਿਆ ਵੀ ਉਹ ਲੀਡਰਸ਼ਿਪ ਜੋ ਕਹਿੰਦੀ ਆ ਉਹਦੇ ਤੇ ਖਰੀ ਨਹੀਂ ਉਤਰਦੀ। ਸੋ ਉਹਨਾਂ ਨੂੰ ਇਹਨਾਂ ਜਿਹੜੀਆਂ ਗੈਰ ਪੰਥਕ ਸਰਗਰਮੀਆਂ ਨੇ, ਜੇ ਉਹ ਰੀਅਲੀ ਪੰਥਕ ਨੇ, ਚਾਹੇ ਵੋਟਾਂ ਮਿਲਣ, ਸੀਟਾਂ ਮਿਲਣ ਜਾਂ ਨਾ ਮਿਲਣ, ਪਰ ਆਪਣੇ ਸਿਧਾਂਤ ਤੇ ਜਿਹੜੇ ਹੈਗਾ ਉਹ ਖੜੇ ਰਹਿਣਾ ਚਾਹੀਦਾ। ਇਹਦੀ ਉਦਾਹਰਣ ਸਿਮਰਨਜੀਤ ਸਿੰਘ ਮਾਨ ਘੱਟੋ ਘੱਟ ਵਧੀਆ ਨੇ, ਹਨਾ, ਵੀ ਘੱਟੋ ਘੱਟ ਆਏ ਡੇਰਿਆਂ ਤੇ ਉਹਨਾਂ ਨਾਲ ਸੰਬੰਧ ਹੈਗੇ ਆ। ਇੱਕ ਰਾਧਾ ਸੁਆਮੀ ਡੇਰੇ ਦੇ ਮੁਖੀ ਨਾਲ ਕੋਈ ਉਹਨਾਂ ਦੇ ਪਰਸਨਲ ਰਿਲੇਸ਼ਨ ਹੈ, ਪਰ ਫਿਰ ਵੀ ਉਹ ਵੋਟਾਂ ਮੰਗਣ ਨਹੀਂ ਜਾਂਦੇ, ਪਰ ਉਹ ਲਗਾਤਾਰ ਆਪਣੇ ਘੱਟੋ ਘੱਟ ਸਿਧਾਂਤ ਤੇ ਖੜੇ ਆ। ਹਾਲਾਂਕਿ ਉਹਨਾਂ ਨੂੰ ਕਈ ਵਾਰੀ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਹੀ ਵੋਟ ਤੱਕ ਡਿੱਗ ਗਿਆ ਸੀਗਾ ਉਹਨਾਂ ਦਾ ਕੰਮ, ਪਰ ਉਹ ਆਪਣੇ ਸਿਧਾਂਤ ਤੇ ਖੜੇ ਰਹੇ ਹੈਗੇ। ਸੋ ਅਕਾਲੀ ਲੀਡਰਸ਼ਿਪ ਨੂੰ ਵੀ ਸਿਰਫ ਮੌਕੇ ਦੀ ਨਜ਼ਾਕਤ ਦੇਖਦਿਆਂ ਸਿੱਖੀ ਸਿਧਾਂਤਾਂ ਨਾਲ ਜਿਹੜਾ ਹੈਗਾ ਉਹ ਸਮਝੌਤਾ ਨਹੀਂ ਕਰਨਾ ਚਾਹੀਦਾ। ਜਿਹੜਾ ਰੀਅਲੀ ਪੰਥਕ ਆ ਉਹ ਇਹਨਾਂ ਡੇਰਿਆਂ ਦਾ, ਜਿਹੜੇ ਸਿੱਖ ਵਿਰੋਧੀ ਡੇਰੇ ਨੇ, ਉਹਦਾ ਡਟਵਾਂ ਵਿਰੋਧੀ ਹੈ। ਸਿੱਖ ਮਾਨਸਿਕਤਾ ਇਹਨਾਂ ਡੇਰਿਆਂ ਨੂੰ ਪ੍ਰਵਾਨ ਨਹੀਂ ਕਰਦੀ। ਇਹ ਡੇਰੇ ਦਿੱਲੀ ਦੇ ਤਖਤ ਵੱਲੋਂ ਪੰਥਕ ਜਜ਼ਬੇ ਨੂੰ ਖਤਮ ਕਰਨ ਲਈ ਉਸਾਰੇ ਗਏ ਨੇ। ਪੰਥ ਨੇ ਕਦੀ ਪ੍ਰਵਾਨ ਨਹੀਂ ਕਰਿਆ। ਦਿੱਲੀ ਦੀਆਂ ਲੱਖਾਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਇਹ ਨਾ ਤਾਂ ਪੰਥਕ ਹੋਂਦ ਨੂੰ, ਖਤਮ ਕਰ ਸਕੇ ਨੇ, ਨਾ ਪੰਥਕ ਜਜ਼ਬੇ ਨੂੰ ਖਤਮ ਕਰ ਸਕੇ ਨੇ। ਸੋ ਅਕਾਲੀ ਦਲ ਨੂੰ ਚਾਹੀਦਾ ਵੀ ਜੇ ਉਹਨਾਂ ਨੇ ਮੁੜ ਤੋਂ ਸੁਰਜੀਤ ਹੋਣਾ, ਉਹਨਾਂ ਨੇ ਮੁੜ ਤੋਂ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਬਣਨੀ ਹੈਗੀ ਆ, ਤਾਂ ਇਹਨਾਂ ਸਾਰੇ ਗੁਰੂ ਡੰਮ ਡੇਰਿਆਂ ਦਾ ਡਟਵਾਂ ਵਿਰੋਧ ਕਰਨਾ ਚਾਹੀਦਾ ਔਰ ਸਖਤ ਸਟੈਂਡ ਲੈਣਾ ਚਾਹੀਦਾ। ਵੋਟਾਂ ਹਥਿਆਉਣ ਲਈ ਇਹਨਾਂ ਡੇਰਿਆਂ ਤੇ ਜਾਣਾ ਅਕਾਲੀ ਦਲ ਦਾ ਸਿਧਾਂਤ ਨਹੀਂ ਹੈ। ਅਕਾਲੀ ਦਲ ਉਹੋ ਹੀ ਗਲਤੀਆਂ ਦੁਬਾਰੇ ਕਰ ਰਿਹਾ ਹੈ ਜਿਨ੍ਹਾਂ ਗਲਤੀਆਂ ਕਰਕੇ ਉਹਨੂੰ ਪਛਾੜਾਂ ਮਿਲੀਆਂ ਨੇ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਣੇ ਖਡੂਰ ਸਾਹਿਬ ਦੀ ਸੀਟ ਦੀ ਕਿ ਕਿਹੋ ਜਿਹੀਆਂ ਸੰਭਾਵਨਾਵਾਂ ਨੇ, ਕਿਉਂਕਿ ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਸ਼ੁਰੂਆਤੀ ਦੌਰ ਦੇ ਵਿੱਚ ਬਹੁਤ ਵੱਡਾ ਜ਼ੋਰ ਜਿਹੜਾ ਲੱਗ ਜਾਂਦਾ ਹੈ, ਪਰ ਹੌਲੀ-ਹੌਲੀ ਜਿਹੜਾ ਹੈਗਾ ਜਦੋਂ ਇਲੈਕਸ਼ਨ ਲਾਗੇ ਆ ਜਾਂਦੀ ਹੈ ਉਸ ਤੋਂ ਪਹਿਲਾਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋ ਜਾਂਦੀਆਂ ਨੇ ਕਿ ਨਤੀਜੇ ਜਿਹੜੇ ਨੇ ਹੋਰ ਦੇ ਹੋਰ ਹੋ ਜਾਂਦੇ ਨੇ। ਸਰਦਾਰ avtar singh ਜੀ, ਕੀ ਕਹੋਗੇ? ਇੱਕ ਵੱਡਾ ਵੋਟ ਬੈਂਕ ਇੱਥੇ ਖਡੂਰ ਸਾਹਿਬ ਦੀ ਸੀਟ ਤੇ ਹੈ, ਤਕਰੀਬਨ 10-12 ਲੱਖ ਦੀ ਜੇ ਆਪਾਂ ਕਹੀਏ ਕਿ ਵੋਟਾਂ ਇੱਥੇ ਹੁੰਦੀਆਂ, ਔਰ ਪਿਛਲੀ ਵਾਰ ਜਿਸ ਤਰੀਕੇ ਦੇ ਨਾਲ 2.25 ਲੱਖ ਵੋਟ ਬੀਬੀ ਖਾਲੜਾ ਹੁਣਾਂ ਨੂੰ ਪੈ ਗਈ ਸੀ ਔਰ 3.25 ਲੱਖ ਜਿਹੜੀ ਹੈ ਬੀਬੀ ਜਗੀਰ ਕੌਰ ਹੁਣਾਂ ਨੂੰ ਵੀ ਪੈ ਗਈ ਸੀ, ਤੇ ਪਰ ਦੂਜੇ ਬੰਨੇ ਜਿਹੜਾ ਹੈਗਾ ਜਸਬੀਰ ਸਿੰਘ ਡਿੰਪਾ ਹੋਣੀ ਉਹ 4.5 ਲੱਖ ਵੋਟ ਦੇ ਨਾਲ ਜਿਹੜਾ ਜਿੱਤ ਜਾਂਦੇ ਨੇ। ਫਿਰ ਹੁਣ Amritpal Singh ਹੁਣਾਂ ਦੇ ਲਈ ਕਿਹੋ ਜਿਹੇ ਹਾਲਾਤ ਨੇ, ਕਿੱਦਾਂ ਦੇ ਸਮੀਕਰਨ ਨੇ, ਕਿੰਨੀ ਕੁ ਟਫ ਫਾਈਟ ਰਹਿਣ ਵਾਲੀ ਹੈ? ਕਿਉਂਕਿ ਇੱਕ ਤੇ ਹੈਗੀਆਂ ਨਾ ਵੋਟਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਹੁੰਦੀਆਂ ਉਹ ਵੱਖਰੀਆਂ ਹੁੰਦੀਆਂ ਨੇ, ਗਰਾਊਂਡ ਤੇ ਰਿਐਲਿਟੀ ਵੱਖਰੀ ਹੁੰਦੀ ਹੈ, ਕਿੰਨਾ ਕੁ ਟਫ ਰਹੇਗਾ ਇਹਨਾਂ ਦੇ ਲਈ?
ਹਾਂਜੀ, ਦੇਖੋ ਜਿਹੜਾ ਹੈਗਾ ਵੀ ਬੇਸ਼ੱਕ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਰੌਲਾ ਪੈ ਗਿਆ ਹੋਇਆ, ਅਖਬਾਰਾਂ 'ਚ ਵੀ ਆ ਰਿਹਾ ਹੋਇਆ, ਪਰ ਤੁਹਾਨੂੰ ਜਿਹੜਾ ਹੁਣ ਤੁਸੀਂ ਅੰਕੜੇ ਪੇਸ਼ ਕਰਿਆ, ਤੁਸੀਂ ਉਹਦੇ ਹਿਸਾਬ ਨਾਲ ਹੀ ਦੇਖੋ ਵੀ ਕਾਂਗਰਸ ਦੀ 4.5 ਲੱਖ ਵੋਟ ਆ ਉੱਥੇ ਪਈ ਹੈਗੀ ਹੈ ਨਾ।
ਹੂੰ ਜੀ ਜੀ ਹੂੰ
ਸੋ 4.5 ਲੱਖ ਵੋਟ ਉਹ ਪਈ ਹੈਗੀ ਆ, ਬੀਬੀ ਖਾਲੜਾ ਜੀ ਨੂੰ 2,50,000 60,000 ਉਹ ਪਈ ਹੈ, ਹਨਾ।
ਸਵਾ ਕੁ ਦੋ ਪਈ ਸੀ ਜੀ।
ਤੇ ਸਿਰਫ ਇਹ ਵੋਟ ਆ ਜਿਹੜੀ ਉਹ ਟਰਾਂਸਫਰ ਹੋਣੀ ਹੈ। ਹੁਣ ਅਕਾਲੀ ਦਲ ਜੇ ਉਹਨਾਂ ਹਾਲਾਤਾਂ ਵਿੱਚ ਵੀ 3,25,000 ਵੋਟ ਲੈ ਕੇ ਜਾਂਦਾ ਹਨਾ, ਤਾਂ ਆਪਾਂ ਕਿੰਨੀ ਕੁ ਵੋਟ ਟੁੱਟੀ ਹੋਈ ਮਹਿਸੂਸ ਕਰ ਸਕਦੇ ਹਾਂ?
ਹੂੰ ਜੀ ਜੀ ਹੂੰ
ਘੱਟੋ ਘੱਟ 1 ਲੱਖ ਵੋਟ ਟੁੱਟ ਜੂਗੀ। It means ਹਲੇ ਵੀ ਅਕਾਲੀ ਦਲ 2.5 ਲੱਖ ਵੋਟ ਲੈ ਕੇ ਜਾ ਸਕਦਾ ਉੱਥੋਂ, ਜਿਹੜਾ ਮੇਰਾ ਨਿੱਜੀ ਅਨੁਮਾਨ ਹੈਗਾ ਵੀ ਅਕਾਲੀ ਦਲ ਨੂੰ।
ਹੂੰ ਹੂੰ ਜੀ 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 ਜੀ। ਇੱਥੇ ਪਰ ਹੁਣ ਹੋਰ ਵੀ ਇੰਟਰਸਟਿੰਗ ਹੋ ਜਾਣਾ ਨਾ ਜੇ ਆਪਾਂ ਚੋਣ ਸਮੀਕਰਨ ਤੋਂ ਦੇਖੀਏ, ਕਿਉਂਕਿ ਭਾਜਪਾ ਦਾ ਕੈਂਡੀਡੇਟ ਵੀ ਉੱਥੇ ਇੱਕ ਅੱਧੀ ਤੇ ਇੱਕ ਸੀਟ ਤੇ ਉਹ ਸਟਰੋਂਗ ਹੈਗਾ ਹੀ ਹੈ ਨਾ, ਜਿਹੜੇ ਐਮਐਲਏ ਵਾਲਾ ਇੱਕ ਹਲਕੇ ਹੀ ਤਾਂ ਸਟਰੋਂਗ ਹੈਗਾ, ਉਹ ਵੀ ਕਾਫੀ ਸਾਰੀ ਵੋਟ ਤੋੜੇਗਾ।
ਹੈਗੇ ਹੈਗੇ ਹਾਂ, ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ, ਉਹ ਵੋਟ ਟੁੱਟਣੀ ਆ। ਹਾਂਜੀ ਬਿਲਕੁਲ, ਉਹਦੇ
ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਰਕਾਰ ਦੀ ਮੇਰੇ ਹਿਸਾਬ ਨਾਲ 1.25 ਲੱਖ, 1.5 ਲੱਖ, 2 ਲੱਖ ਵੋਟ ਤਾਂ ਕਿਤੇ ਨਹੀਂ ਗਈ।
ਬਿਲਕੁਲ ਬਿਲਕੁਲ ਵੱਟ ਤੇ ਪਈ ਆ, 1.25 ਤੋਂ 1.5 ਦੇ ਕਰੀਬ ਆਮ ਆਦਮੀ ਪਾਰਟੀ ਦਾ ਵੋਟ ਉਹ ਵੀ ਲੈ ਕੇ ਜਾਵੇਗਾ ਨਾ।
ਹੂੰ ਜੀ ਹੂੰ
ਸੋ ਉਹਦੇ ਚ ਹੁਣ ਦੇਖੋ ਬਾਈਫਰਕੇਟ ਕਿੰਨੀ ਹੋ ਰਹੀ ਆ। ਜੇ ਕਾਂਗਰਸ ਦੀ 4.5 ਕੰਸਿਸਟੈਂਟ ਰਹਿੰਦੀ ਆ, ਔਰ ਤੁਸੀਂ ਕਰ ਲਓ ਵੀ ਭਾਈ Amritpal Singh ਵਾਲੇ ਫੈਕਟਰ ਨਾਲ ਕਾਂਗਰਸ ਦੀ ਵੀ 50,000 ਵੋਟ ਟੁੱਟ ਕੇ ਭਾਈ Amritpal Singh ਕੋਲ ਆਉਂਦੀ ਹੈਗੀ ਆ, ਤਾਂ ਵੀ ਆਪਾਂ ਬੀਬੀ ਖਾਲੜਾ ਵਾਲੀ ਵੋਟ ਤੋਂ ਜੇ ਸਪੋਰਟ ਕਰਕੇ ਚੱਲੀਏ, 2,25,000-30,000 ਵਾਲੀ ਚੋਂ 50,000 ਇਹ ਕਾਂਗਰਸ ਦੀ ਟੁੱਟਦੀ ਆ, ਲੱਖ ਸਵਾ ਲੱਖ ਜੇ ਉਹਦੀ ਵੀ ਟੁੱਟਦੀ ਹੈਗੀ ਅਕਾਲੀ ਦਲ ਦੀ ਵੀ, ਤੇ ਫਿਰ ਵੀ ਕਿੱਥੇ ਵੋਟ ਪੈਂਦੀ ਹੈਗੀ ਆ, ਪਰ ਉਹ ਜਿੱਤ ਲਈ ਹਲੇ ਵੀ ਕਾਫੀ ਨਹੀਂ ਹੈ।
ਜੀ ਹੂੰ ਟੁੱਟ ਜਾਂਦੀ ਹੈ ਜੀ ਜੀ ਹੂੰ ਜੀ ਜੀ ਹੂੰ ਜੀ ਜੀ 3, 3.25 ਲੱਖ ਵੋਟ ਜਿਹੜੀ ਆ ਪੈਂਦੀ ਹੈਗੀ ਆ ਜੀ।
ਉਹਨਾਂ ਨੂੰ ਵੱਡਾ ਜਿਹੜਾ ਹੈ ਕਰਨਾ, ਇਹ ਮੇਰੀ ਬਹੁਤ ਸਾਰੇ ਜਿਹੜੇ ਪੰਥ ਦਰਦੀ ਨੇ ਉਹਨਾਂ ਨਾਲ, ਜਿਹੜੇ ਰੀਅਲੀ ਪੰਥਕ ਨੇ ਉਹਨਾਂ ਨਾਲ ਆਈ ਆ, ਉਹ ਹਲੇ ਵੀ ਨਹੀਂ ਮੰਨ ਰਹੇ ਵੀ Amritpal Singh ਜਿੱਤ ਜਾਵੇਗਾ, ਹਨਾ।
ਹੂੰ ਹੂੰ
ਉਹ ਕਹਿੰਦੇ ਵੀ ਨਹੀਂ, ਬਹੁਤ ਟਫ ਫਾਈਟ ਆ, ਕਾਂਗਰਸ ਦਾ ਬਹੁਤ ਵੱਡਾ ਉੱਥੇ ਆਧਾਰ ਹੈਗਾ, ਅਕਾਲੀ ਦਲ ਦੀ ਵੋਟ ਵੀ ਮਤਲਬ ਕਿ ਇੱਕ ਤਰ੍ਹਾਂ ਨਾਲ ਕੰਸਿਸਟੈਂਟ ਰਹੂਗੀ, ਇੰਨੀ ਜ਼ਿਆਦਾ ਢਾਹ ਨਹੀਂ ਲੱਗਣੀ।
ਹੂੰ ਹੂੰ ਹੂੰ
ਹਾਂ, ਅਕਾਲੀ ਕੈਂਡੀਡੇਟ ਆਊਗਾ ਦੂਜੇ ਜਾਂ ਤੀਜੇ ਨੰਬਰ ਤੇ ਆਊਗਾ ਅਕਾਲੀ ਕੈਂਡੀਡੇਟ, ਹੈ ਨਾ, ਪਹਿਲੇ ਜਾਂ ਦੂਜੇ ਨੰਬਰ ਤੇ ਇਹਨਾਂ ਦੋਹਾਂ ਚੋਂ ਕੋਈ ਆਊਗਾ, Amritpal Singh ਜਾਂ ਕਾਂਗਰਸ ਚੋਂ।
ਹੂੰ ਹੂੰ ਜੀ ਜੀ ਹੂੰ ਜੀ ਜੀ
ਸੋ ਸਾਡਾ ਇਹ ਵੀ ਟਫ ਫਾਈਟ ਹੈ ਖਡੂਰ ਸਾਹਿਬ ਤੇ ਕੁਲਬੀਰ ਸਿੰਘ ਜੀਰਾ ਤੇ Amritpal Singh ਦੇ ਵਿੱਚ ਜਿਹੜੀ ਟਫ ਫਾਈਟ ਹੈਗੀ ਆ।
ਹੂੰ
ਅਕਾਲੀ ਦਲ ਤੀਜੇ ਨੰਬਰ ਤੇ ਆਵੇਗਾ, ਪਰ ਵੋਟ ਪਰਸੈਂਟੇਜ ਕਾਫੀ ਵਧਣੀ ਆ। ਲੱਖ ਸਵਾ ਲੱਖ ਹੈ ਜਿਹੜੀ ਆਮ ਆਦਮੀ ਪਾਰਟੀ ਨੂੰ ਪੈ ਜਾਣੀ ਹੈਗੀ ਆ। ਭਾਰਤੀ ਜਨਤਾ ਪਾਰਟੀ ਦਾ ਮਨਜੀਤ ਸਿੰਘ ਮੰਨਾ ਜਿਹੜਾ ਉਹ ਆਇਆ ਹੈਗਾ, ਉਹਨਾਂ ਦੀ ਆਪਣੇ ਜਿਹੜੀ MLA ship ਵਾਲੀ ਵੋਟ ਆ, ਘੱਟੋ ਘੱਟ ਜੇ ਉਹ 35, 40 ਜਾਂ 50,000 ਵੋਟ ਵੀ ਲੈ ਜਾਂਦੇ ਹੈਗੇ ਆ, ਉਹ ਵੀ ਇੱਕ ਤਰ੍ਹਾਂ ਨਾਲ ਅਮਰਪਾਲ ਸਿੰਘ ਵਾਲੀ ਜਿਹੜੀ ਵੋਟ ਹੈ ਕੱਟਣੀ ਹੈਗੀ ਆ।
ਜੀ
ਸੋ ਹਾਲੇ ਕਿਸੇ ਨੂੰ ਇਹ ਭੁਲੇਖਾ ਹੋਵੇ ਵੀ ਹਾਂ ਉਹ ਜਿੱਤ ਜਿਹੜੀ ਵੱਟ ਤੇ ਪਈ ਆ, ਉਹ ਵੱਟ ਤੇ ਨਹੀਂ ਪਈ ਹੈਗੀ। ਕਾਫੀ ਜ਼ਿਆਦਾ ਕੰਮ ਕਰਨ ਦੀ ਲੋੜ ਆ ਅਕਾਲੀ ਦਲ ਨੂੰ। ਅਕਾਲੀ ਦਲ ਪਾਰਟੀ ਨੂੰ ਜਿਹੜਾ ਬੰਦਾ ਜਾਣਦਾ ਨਾ ਔਰ ਉਹਨਾਂ ਦੇ VOTING pattern ਨੂੰ ਜਿਹੜਾ ਬੰਦਾ ਜਾਣਦਾ, ਉਹਨਾਂ ਨੂੰ ਪਤਾ ਜਿਹੜੀ ਆਖਰੀ ਰਾਤ ਹੁੰਦੀ ਆ ਚੋਣਾਂ ਤੋਂ ਪਹਿਲਾਂ ਵਾਲੀ, ਅਕਾਲੀ ਦਲ ਲਈ ਉਹ ਬਹੁਤ ਕਰੂਸ਼ੀਅਲ ਹੁੰਦੀ ਆ।
ਜੀ ਹੂੰ
ਰਾਤੋਂ ਰਾਤ ਉਹ ਪਿੰਡਾਂ ਵਿੱਚ ਉਹਨਾਂ ਦੇ ਵਰਕਰ ਜਾਂਦੇ ਆ ਔਰ ਵੋਟਾਂ ਤੋੜਨ ਦੇ ਉਹ ਸਭ ਤੋਂ ਵੱਡੇ ਮਾਹਰ ਮੰਨੇ ਜਾਂਦੇ ਆ।
ਹੂੰ
ਪ੍ਰਕਾਸ਼ ਸਿੰਘ ਬਾਦਲ ਵਾਲੀ ਪਾਰਟੀ ਆ ਜਿਹੜੀ, ਆਖਰੀ ਰਾਤ, ਆਖਰੀ ਦੋ ਰਾਤਾਂ Amritpal Singh ਦੇ ਹਮਾਇਤੀਆਂ ਨੂੰ ਡਟ ਕੇ ਪਹਿਰੇ ਦੇਣੇ ਪੈਣੇ ਆ ਪਿੰਡਾਂ ਵਿੱਚ ਵੀ ਕੋਈ ਗੈਰ ਗੱਡੀਆਂ ਜਿਹੜੀਆਂ ਰਾਤ ਨੂੰ ਪਿੰਡਾਂ ਵਿੱਚ ਨਾ ਵੜਨ।
ਜੀ ਜੀ ਇੱਦਾਂ ਦਾ ਕੰਮ ਨਾ ਹੋ ਜੇ।
ਇਹ ਰਾਤ ਨੂੰ ਵੜਦੇ ਆ, ਇੱਕ ਰਾਤ ਵਿੱਚ ਹੀ ਇਹ ਜਿਹੜਾ ਹੈਗਾ ਸਾਰੀ ਸਾਰੀ ਗੇਮ ਚੇਂਜ ਕਰ ਦਿੰਦੇ ਆ।
ਹੂੰ ਜੀ
ਸੋ ਅਕਾਲੀ ਦਲ ਦਾ ਇਹ ਮੋਡਸ ਆਪਰੈਂਡੀ ਆ।
ਹੂੰ ਹੂੰ ਮਤਲਬ ਜੇ ਤੁਸੀਂ ਕਹਿ ਰਹੇ ਹੋ ਵੀ ਇੰਨਾ ਜ਼ੋਰ ਲੱਗਾ ਹੋਇਆ, ਜੇ ਪੇਪਰ ਰੱਦ ਹੋਣ ਤੱਕ ਹੋ ਰਿਹਾ ਜਾਂ ਸਾਰੀਆਂ ਦਲੀਜਾਂ ਜਿਹੜੀਆਂ ਟੱਪੀਆਂ ਜਾ ਰਹੀਆਂ, ਤੇ ਫਿਰ ਇਹ ਵੀ ਇੰਨੀ ਛੇਤੀ ਇਹ ਨਹੀਂ ਹੈਗਾ ਵੀ ਉਹ ਬੈਕਫੁੱਟ ਤੇ ਆ ਜਾਣਗੇ।
ਹਾਂਜੀ ਹਾਂ, ਉਹ ਐਨੀ ਛੇਤੀ ਨਹੀਂ ਜਾਣ ਦੇਣਗੇ। ਹਾਂ, ਬਿਲਕੁਲ ਬਿਲਕੁਲ ਵੀ ਉਹ Virsa Singh Valtoha ਤੇ ਬਿਕਰਮ ਸਿੰਘ ਮਜੀਠੀਆ ਖਿਡਾਰੀ ਆ ਇਸ ਗੇਮ ਦੇ, ਹਨਾ, ਉਹ ਇੰਨੀ ਛੇਤੀ ਨਹੀਂ ਜਾਣ ਦੇਣਗੇ।
ਹੂੰ ਹੂੰ
ਆਪਾਂ ਕਹਿ ਦਈਏ ਵੀ ਐਵੇਂ ਹੀ ਜਿੱਤਿਆ ਪਿਆ, ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਨਹੀਂ ਜਿੱਤਿਆ ਪਿਆ ਉਹ।
ਹੂੰ ਹੂੰ ਜੀ ਜੀ
ਇਹਦੇ ਨਾਲ ਬਿਕਰਮ ਸਿੰਘ ਮਜੀਠੀਆ ਦਾ ਆਪਣਾ ਆਧਾਰ ਵੀ ਖੁਰਦਾ, ਹਨਾ, ਉਹਦਾ ਇੱਕ ਹੋਲਡ ਆ ਜਿਹੜਾ ਮਾਝਾ, ਜੇ ਮਾਝੇ
ਜੀ ਜੀ ਔਰ ਮਾਝੇ ਦੇ ਵਿੱਚ ਆਪਾਂ ਦੇਖਿਆ ਕਿ ਅਕਾਲੀ ਦਲ ਦੀਆਂ ਹਰਕਤਾਂ ਕਰਕੇ ਜਿਸ ਤਰੀਕੇ ਦੇ ਨਾਲ ਪਿਛਲੇ ਦਿਨੀ ਦਲਬੀਰ ਸਿੰਘ ਹੁਣੀ ਗਏ ਨੇ ਜਾਂ ਹੋਰ ਕੁਝ ਹੋ ਰਿਹਾ ਹੈ, ਬੰਦੇ ਕਾਫੀ ਨਾਰਾਜ਼ ਹੋ ਰਹੇ ਨੇ। ਮਾਝੇ ਦੇ ਵਿੱਚ ਹੋਲਡ ਕਿਤੇ ਨਾ ਕਿਤੇ ਟੁੱਟਦਾ ਪਿਆ ਹੈ।
ਟੁੱਟ ਰਿਹਾ। ਹਾਂਜੀ, ਹੁਣ ਰਵੀਕਰਨ ਸਿੰਘ ਕਾਹਲੋਂ, ਹਨਾ, ਉਹ ਕੱਲ ਬੀਜੇਪੀ 'ਚ ਸ਼ਾਮਲ ਹੋ ਗਿਆ, ਇੱਕ ਦਿਨ ਉਹਨਾਂ ਨੂੰ ਕੱਢਿਆ।
ਕਾਲੋਂ ਉਹ ਵੀ ਚਲੇ ਗਏ ਨੇ ਜੀ। ਬਿਲਕੁਲ।
ਸੋ ਰਵੀਕਰਨ ਸਿੰਘ ਕਾਹਲੋਂ ਰਾਈਟ ਹੈਂਡ ਮੈਨ ਸੀ ਬਿਕਰਮ ਸਿੰਘ ਮਜੀਠੀਆ ਦੇ, ਤੇ ਤਲਵੀਰ ਸਿੰਘ ਗਿੱਲ ਉਹ ਵੀ ਰਾਈਟ ਹੈਂਡ ਮੈਨ ਸੀ, ਹਨਾ।
ਹੂੰ ਜੀ ਜੀ ਉਹ ਜੀ
ਸੋ ਰਵੀਕਰਨ ਦੇ ਤਾਂ ਕਹਿੰਦੇ ਵੀ ਸਿੱਧਾ ਐਕਸੈਸ ਸੀਗਾ ਬਿਕਰਮ ਸਿੰਘ ਮਜੀਠੀਆ ਈਵਨ ਸੁਖਬੀਰ ਸਿੰਘ ਬਾਦਲ ਨੂੰ, ਔਰ ਸੁਖਬੀਰ ਸਿੰਘ ਬਾਦਲ ਨਾਲ ਉਹ ਰਿਸ਼ਤੇਦਾਰੀ ਤੱਕ ਦਾ ਉਹਨਾਂ ਦਾ ਪਹੁੰਚਿਆ ਹੋਇਆ ਸੀਗਾ, ਹਨਾ, ਵੀ ਹਾਂ ਵੀ ਅਸੀਂ ਰਿਸ਼ਤੇਦਾਰੀ ਗੰਢ ਲਈਏ।
ਹੂੰ ਹੂੰ ਜੀ ਜੀ ਹੂੰ ਹੂੰ ਹੂੰ
ਜਿੱਦਾਂ ਉਸ ਬੰਦੇ ਦਾ ਅਕਾਲੀ ਦਲ ਛੱਡ ਕੇ ਜਾਣਾ ਤੇ ਇੱਕ ਤਰ੍ਹਾਂ ਨਾਲ ਤਲਬੀਰ ਸਿੰਘ ਗਿੱਲ ਦਾ ਅਕਾਲੀ ਦਲ ਛੱਡ ਕੇ ਜਾਣਾ, ਸੋ ਬਿਕਰਮ ਸਿੰਘ ਮਜੀਠੀਆ ਲਈ ਬਹੁਤ ਵੱਡੀ ਚੁਣੌਤੀ ਆ। ਬਿਕਰਮ ਸਿੰਘ ਇਸ ਲੈਵਲ ਤੇ ਕਦੀ ਹਾਰ ਨਹੀਂ ਮੰਨੀ। ਤੁਸੀਂ ਦੇਖੋ ਵੀ ਜਦੋਂ ਅਕਾਲੀ ਦਲ 3 ਸੀਟਾਂ ਤੱਕ ਸੁੰਗੜ ਕੇ ਰਹਿ ਗਿਆ, ਬਿਕਰਮ ਸਿੰਘ ਮਜੀਠੀਆ ਦੀ ਆਪਣੀ ਸੀਟ ਨਹੀਂ ਹਾਰੀ, ਹਨਾ।
ਜੀ ਆਪਣੀ ਸੀਟ ਨਹੀਂ ਗਏ ਜੀ ਬਿਲਕੁਲ।
ਚਾਹੇ ਉਹ ਨਹੀਂ ਸੀ ਖੜੇ, ਉਹਨਾਂ ਦੀ ਪਤਨੀ ਖੜੀ ਸੀ ਉੱਥੋਂ, ਪਰ ਉਹਨਾਂ ਨੇ ਹਾਰਨ ਨਹੀਂ ਦਿੱਤੀ ਮਜੀਠੇ ਤੋਂ ਆਪਣੀ ਸੀਟ।
ਹੂੰ
ਸੋ ਇੰਨਾ ਵੱਡਾ ਹੋਲਡ ਆ ਉਹਨਾਂ ਦਾ।
ਹੂੰ ਜੀ ਜੀ
ਸੋ ਲਾਈਟਲੀ ਲੈਣ ਵਾਲੀਆਂ ਜਿਹੜੀਆਂ ਗੱਲਾਂ ਨੇ ਉਹ ਕਾਫੀ ਉਹਨੇ, ਉਹਨਾਂ ਨੂੰ ਮਿਹਨਤ ਕਰਨੀ ਪਊਗੀ।
ਹੂੰ।
ਹੁਣ ਲੋਕ ਆਭਾਰ ਆ ਵੀ ਕਿੰਨਾ ਕੁ ਉਹ ਕਰ ਸਕਦੇ ਆ, ਆਖਰੀ ਦੋ ਰਾਤਾਂ ਦੌਰਾਨ ਉਹ ਕਿੰਨੇ ਕੁ ਠੀਕਰੀ ਪਹਿਰੇ ਦੇ ਸਕਦੇ ਆ, ਇਹ ਸਾਰਾ ਕੁਝ ਦੇਖਣ ਵਾਲੀ ਗੱਲ ਹੋਵੇਗੀ ਖਡੂਰ ਸਾਹਿਬ।